ਚਲਾ ਦੀ ਸਾਫ਼ ਆਉਂਦੀ ਆ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਖਨੌਰੀ ਬਾਰਡਰ ਤੇ ਪਹੁੰਚੇ ਹੋਏ ਸੀ ਹਨਾ, ਤੇ ਇੱਥੇ ਰਾਤ ਨੂੰ ਜਿਹੜਾ ਪਹਿਰਾ ਲੱਗਦਾ ਤੁਹਾਨੂੰ ਪਤਾ ਹੀ ਆ, ਨੇੜੇ ਲਿਆ ਮਾੜਾ ਜਿਹਾ ਗੋਡੀ। ਤੇ ਅੱਜ ਅਸੀਂ ਸਾਰੀ ਸਾਡੀ ਟੀਮ ਵੀ ਆਈ ਸੀ, ਲਵਣ ਵਰਗੇ ਸਾਰੇ, ਗੋਡੀ ਵਰਗੇ ਭਰਾ, ਚੀਨਾ ਵੀ ਆਇਆ ਸਾਡਾ। ਤੁਸੀਂ ਐਂ ਦੇਖੋ, ਇਹ ਬੰਦੇ ਕੋਲੇ ਨਾ ਜ਼ਮੀਨ ਹੈ ਹਨਾ, ਤੇ ਇਹ ਬਾਜੀਗਰਾਂ ਦਾ ਮੁੰਡਾ ਇਹ। ਤੇ ਤੁਸੀਂ ਐਂ ਸੋਚ ਲਓ ਵੀ ਜਿਨ੍ਹਾਂ ਕੋਲੇ ਜ਼ਮੀਨਾਂ ਉਹ ਲੋਕ ਨਹੀਂ ਆਉਂਦੇ, ਪਰ ਇਹ ਬੰਦੇ ਦੀ ਜੇ ਜ਼ਮੀਨ ਨਹੀਂ ਹੈਗੀ, ਕਹਿੰਦਾ ਮੇਰੇ ਕੋਲ ਜ਼ਮੀਰ ਤਾਂ ਹੈਗੀ ਆ ਹਨਾ। ਘੱਟੋ ਘੱਟ ਇਹਨੂੰ ਮੈਂ ਕਿਹਾ ਮਾਪ ਚੱਲੀਏ, ਬੰਦਾ ਪਹਿਲੇ ਬੋਲ ਤੇ ਤਿਆਰ ਹੋ ਗਿਆ। ਤੇ ਪਤਾ ਨਹੀਂ ਕਿਉਂ ਜਿਹੜੇ ਜ਼ਮੀਨਾਂ ਵਾਲੇ, ਮਰੀਆਂ ਜ਼ਮੀਰਾਂ ਵਾਲੇ ਲੋਕ ਨੇ, ਜਦੋਂ ਅੱਜ ਡੱਲੇਵਾਲ ਸਾਹਿਬ ਦੀ ਹਾਲਾਤ ਨੇ ਜਿਹੜੇ ਬਹੁਤ ਮੰਨ ਲਾ ਨਾਜ਼ੁਕ ਬਣੇ ਹੋਏ ਨੇ ਹਨਾ, ਵੀ ਕਦੋਂ ਵੀ ਕੁਝ ਵੀ ਹੋ ਸਕਦਾ। ਪਰ ਜਿਹੜੇ ਲੋਕ ਇੱਥੇ ਪਹੁੰਚ ਨਹੀਂ ਰਹੇ, ਮੈਂ ਕਹਿੰਦਾ ਬਾਈ ਇੱਕ ਵਾਰੀ ਯਾਰ ਗੇੜਾ ਤਾਂ ਜ਼ਰੂਰ ਮਾਰ ਕੇ ਜਾਓ ਹਨਾ। ਬਾਕੀ ਮਾੜਾ ਚੀਨੇ ਦੇ ਚੀਨੇ, ਤੇਰੇ ਕੋਲ ਜ਼ਮੀਨ ਵੀ ਨਹੀਂ ਹੈਗੀ ਹਨਾ, ਤੂੰ ਫੇਰ ਵੀ ਆਇਆ ਹਨਾ, ਕਿਉਂ ਆਇਆ ਫਿਰ ਇੱਥੇ ਤੂੰ?
ਯਾਰ, ਜੇ ਮੰਨ ਕਿਸਾਨਾਂ ਨੂੰ ਪ੍ਰੋਪਰ ਹੱਕ ਹੀ ਨਹੀਂ ਮਿਲਿਆ, ਠੀਕ ਹੈ, ਜੇ ਉਹ ਬੀਜਣਗੇ ਤਾਂ ਹੀ ਅਸੀਂ ਖਾਵਾਂਗੇ। ਜਿੱਥੇ ਉਹਨਾਂ ਨਾਲ ਧੱਕਾ ਮਤਲਬ ਹੋ ਰਿਹਾ ਹੈਗਾ, ਜਿੰਨਾ ਧੱਕਾ ਹੀ ਤੁਹਾਡੇ ਨਾਲ ਹੋ ਰਿਹਾ ਸੀ, ਹਨਾ, ਵੀ ਜੇ ਅਸੀਂ ਤੁਹਾਡੇ ਨਾਲ ਖੜਾਂਗੇ ਇਕੱਤਰੀਆ ਬਣ ਕੇ, ਮਾੜਾ ਜਿਹਾ ਨਾਲ ਥੋੜੀ ਸਪੋਰਟ ਲੱਗ ਜੇ, ਤੇ ਤੁਹਾਡਾ ਵੀ ਮਤਲਬ ਕਿ ਛੇਤੀ ਹੱਕ ਮਿਲ ਸਕਦਾ ਨਾ।
ਹਾਂ, ਇਹ ਲੋਕ ਹੁੰਦੇ ਆ ਬਾਈ ਜਿਹੜੇ ਜਿਨ੍ਹਾਂ ਦੀਆਂ ਜ਼ਮੀਰਾਂ ਜਾਗਦੀਆਂ ਹੁੰਦੀਆਂ, ਭਾਵੇਂ ਜ਼ਮੀਨ ਨਹੀਂ ਹੁੰਦੀ, ਭਾਵੇਂ ਇਹ ਬਾਜੀਗਰਾਂ ਦਾ ਮੁੰਡਾ, ਫਿਰ ਵੀ ਤੁਸੀਂ ਦੇਖੋ ਇੱਥੇ ਹਾਜ਼ਰੀ ਭਰਨ ਆਇਆ ਹਨਾ। ਮੈਨੂੰ ਸਪੈਸ਼ਲ ਕਹਿ ਕੇ ਆਪਾਂ ਚੱਲਾਂਗੇ ਯਾਰ। ਪਰ ਲੋਕਾਂ ਨੂੰ ਅਪੀਲ ਆ ਬਾਈ, ਸਾਰੇ ਇੱਥੇ ਪਹੁੰਚੋ, ਇਕੱਲਾ ਕਿਸੇ ਇੱਕ ਬੰਦੇ ਦਾ ਕੰਮ ਨਹੀਂ, ਸਾਰੇ ਖਿੱਤਿਆਂ ਦਾ ਕੰਮ ਆ ਇਹ। ਤੇ ਸਾਰੇ ਖਿੱਤਿਆਂ, ਸਾਰੇ ਖੇਤਰਾਂ, ਜਿਹੜੇ ਵੀ ਲੋਕ ਜਿੰਨੇ ਵੀ ਕਿੱਤਿਆਂ ਵਾਲੇ ਆ ਹਨਾ, ਚਾਹੇ ਦੁਕਾਨਦਾਰ ਨੇ, ਮਜ਼ਦੂਰ ਨੇ, ਸਾਰਿਆਂ ਦਾ ਫੇਰ ਹੀ ਆ। ਜੇ ਕਿਸਾਨ ਰਹੂ ਤਾਂ ਹਨਾ ਮਜ਼ਦੂਰ ਰਹੂਗਾ, ਨਹੀਂ ਤਾਂ ਫਿਰ ਪੰਜਾਬ ਦੇ ਜਿਹੜੇ ਆਉਣ ਵਾਲੇ ਹਾਲਾਤ ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਆ ਵੀ ਕੀ ਹੋਣੇ ਆ। ਅੱਜ ਜਿਹੜੇ ਹਾਲਾਤ ਆ ਜਗਜੀਤ ਸਿੰਘ ਡੱਲੇਵਾਲ ਦੇ, ਤੁਹਾਨੂੰ ਪਤਾ ਹੀ ਆ ਵੀ ਬਾਹਲੇ ਨਾਜ਼ੁਕ ਆ ਬਈ, ਕਦੋਂ ਵੀ ਕੁਝ ਵੀ ਹੋ ਸਕਦਾ। ਪਰ ਕਦੇ ਜ਼ਿੰਦਗੀ 'ਚ ਆਪਦੇ ਦਿਲ ਤੇ ਹੱਥ ਧਰ ਕੇ ਦੇਖਿਓ ਵੀ ਜੇ ਬੰਦਾ ਉਹ ਨਾ ਰਿਹਾ ਇਸ ਦੁਨੀਆ ਤੇ, ਤੁਸੀਂ ਨਾ ਆਏ ਹੋਏ, ਤੁਹਾਡੇ ਜਵਾਕ ਵੀ ਤੁਹਾਨੂੰ ਲਾਹਨਤਾਂ ਪਾਉਣਗੇ ਹਨਾ ਇਹ ਗੱਲ ਦੀ। ਬਾਕੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਲੋ।